ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਕੀ ਕਦੇ ਤੁਸੀਂ ਸੋਚਿਆ ਹੈ, ਕੁਝ ਲੋਕ 100 ਸਾਲ ਤੋਂ ਵੀ ਵੱਧ ਜੀ ਜਾਂਦੇ ਹਨ, ਪਰ ਉੱਥੇ ਹੀ ਕੁਝ ਲੋਕ 50-55 ਸਾਲ ਦੀ ਉਮਰ ਦੇ ਵਿੱਚ ਹੀ ਬਿਮਾਰੀਆਂ ਦਾ ਸ਼ਿਕਾਰ ਹੋ ਕੇ ਦੁਨੀਆ ਤੋਂ ਚਲੇ ਜਾਂਦੇ ਹਨ। ਇਸ ਦੇ ਪਿੱਛੇ ਕੀ ਕਾਰਨ ਹੋ ਸਕਦੇ ਹਨ? ਕੀ ਉਹਨਾਂ ਦੇ ਜੀਨਸ ਖਰਾਬ ਹਨ ਜਾਂ ਖਾਣ-ਪਾਨ ਜਾਂ ਲਾਈਫਸਟਾਈਲ ਜਾਂ ਕੁਝ ਹੋਰ? ਕੀ ਅੱਜ ਵੀ ਹਰ ਇਨਸਾਨ 100 ਸਾਲ ਤੋਂ ਵੱਧ ਜੀ ਸਕਦਾ ਹੈ? ਕੀ ਇਹ ਸੰਭਵ ਹੈ? ਇਸ ਵਿਸ਼ੇ ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਨਦੀਪ ਸਿੰਘ ਜੀ, ਔਰ ਸਾਰੇ ਹੀ ਦੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ।
ਸਰ ਜੀ, ਕੁਝ ਲੋਕ ਤੇ 100 ਸਾਲ ਤੋਂ ਵੀ ਵੱਧ ਜੀ ਜਾਂਦੇ ਹਨ ਪਰ ਉੱਥੇ ਹੀ ਕੁਝ ਲੋਕ 50-55 ਸਾਲ ਦੀ ਉਮਰ 'ਚ ਬਿਮਾਰੀਆਂ ਦਾ ਸ਼ਿਕਾਰ ਹੋ ਕੇ ਦੁਨੀਆ ਤੋਂ ਚਲੇ ਜਾਂਦੇ ਹਨ।
ਜੀ, ਜੀ।
ਇਸ ਦੇ ਪਿੱਛੇ ਕੀ ਕਾਰਨ ਹਨ ਤੇ ਸਾਇੰਸ ਇਹਦੇ ਬਾਰੇ ਕੀ ਕੋਈ ਖੋਜ ਚੁੱਕੀ ਹੈ?
ਜੀ ਦੇਖੋ, ਬਹੁਤ ਸਾਰੇ ਕਾਰਨ ਨੇ ਇਹਦੇ ਪਿੱਛੇ
ਜੀ।
ਤੇ ਸਾਇੰਟੀਫਿਕਲੀ ਵੀ ਬੜਾ ਕੁਝ ਖੋਜਿਆ ਜਾ ਚੁੱਕਾ ਹੈ। ਹਰ ਇਨਸਾਨ ਨੇ ਕਿੰਨਾ ਲੰਮਾ ਜੀਣਾ ਆ, ਇਹ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਇਹ ਰੱਬ ਦੇ ਹੱਥ 'ਚ ਹੈ
ਜੀ,
ਪਰ ਇਹ ਅਸਲੀ ਹਕੀਕਤ ਨਹੀਂ ਹੈਗੀ। ਉਹ ਕਿਧਰੇ ਨਾ ਕਿਧਰੇ ਉਹ ਇਨਸਾਨ ਦੇ ਆਪਣੇ ਹੱਥ 'ਚ ਵੀ ਹੈਗਾ ਹੈ। ਸੋ ਕਰਮ ਥਿਊਰੀ ਚੱਲਦੀ ਹੈ ਨਾ
ਜੀ,
ਹਮੇਸ਼ਾ ਕਿਹਾ ਜਾਂਦਾ ਜਿਹੜੀ ਮਹਾਭਾਰਤ ਹੈ ਉਹਦੇ 'ਚ ਵੀ ਭਗਵਾਨ ਕ੍ਰਿਸ਼ਨ ਦਾ ਜਿਹੜਾ ਸੰਦੇਸ਼ ਹੈ ਉਹਦੇ 'ਚ ਕੀ ਹੈਗਾ ਕਿ ਤੇਰੇ ਹੱਥ 'ਚ ਕਰਮ ਹੈ, ਤੂੰ ਆਪਣਾ ਕਰਮ ਕਰੀ ਜਾ, ਜੈਸੇ ਤੂੰ ਕਰਮ ਕਰੇਂਗਾ ਵੈਸਾ ਤੈਨੂੰ ਫਲ ਮਿਲੇਗਾ ਸੋ ਸਾਡੀ ਜ਼ਿੰਦਗੀ ਜਿਹੜੀ ਹੈ ਨਾ, ਲੰਮੀ ਹੋਏਗੀ ਜਾਂ ਛੋਟੀ, ਇਹਦੇ ਪਿੱਛੇ ਵੀ ਸਾਡਾ ਕਰਮ ਹੈਗਾ ਹੈ।
ਜੀ।
ਲੰਮੀ ਤੇ ਸਿਹਤਮੰਦ ਜ਼ਿੰਦਗੀ ਜੀਣ ਵਾਸਤੇ ਇੱਕ ਬੜੀ ਮਹੱਤਵਪੂਰਨ ਖੋਜ ਜਿਹੜੀ ਤਿੰਨ ਸਾਇੰਟਿਸਟਾਂ ਨੇ ਕੀਤੀ ਰਲ ਕੇ, ਉਹਨਾਂ ਦਾ ਇਕੱਠਾ ਪ੍ਰੋਜੈਕਟ ਸੀਗਾ, ਕਾਫੀ ਲੰਮੀ ਉਹ ਰਿਸਰਚ ਚੱਲੀ, ਜਿਸ ਤੋਂ ਬਾਅਦ 'ਚ ਉਸ ਨਤੀਜੇ 'ਤੇ ਪਹੁੰਚੇ।
ਜੀ,
ਇਹ 2009 ਦੇ ਵਿੱਚ ਉਸ ਰਿਸਰਚ ਨੂੰ ਫਿਰ ਨੋਬਲ ਪ੍ਰਾਈਜ਼ ਵੀ ਮਿਲਿਆ
ਜੀ,
ਇੰਟਰਨੈਸ਼ਨਲ ਲੈਵਲ ਤੇ ਉਹ ਸਨਮਾਨਿਤ ਹੋਈ। ਸੋ ਉਹ ਤਿੰਨ ਸਾਇੰਟਿਸਟ ਜਿਹੜੇ ਸੀ ਉਹਨਾਂ ਦੇ ਨਾਂ ਹੈਗੇ ਨੇ doctor Elizabeth Blackburn, doctor Carl Grinder ਅਤੇ ਡਾਕਟਰ ਜੈਕ ਸਜੋਸਟੈਕ
ਜੀ।
ਸੋ ਇਹਨਾਂ ਤਿੰਨ ਸਾਇੰਟਿਸਟਾਂ ਨੂੰ ਜਿਹੜਾ ਇਹ ਨੋਬਲ ਪ੍ਰਾਈਜ਼ ਮਿਲਿਆ ਜਿਸ ਖੋਜ ਦੇ ਉੱਤੇ, ਤੇ 2009 ਚ ਮਿਲਿਆ ਸੀ। ਉਸ ਤੋਂ ਬਾਅਦ ਵਿੱਚ ਇਸ ਨਾਲ ਰਿਲੇਟਡ ਹੋਰ ਬੜੀਆਂ ਖੋਜਾਂ ਫਿਰ ਹੋਈਆਂ ਯਾਨੀ ਕਿ ਉਹਨਾਂ ਨੇ ਜੋ ਖੋਜ ਕੀਤੀ ਸੀ ਉਹ ਫਿਰ ਇੱਕ ਤਰ੍ਹਾਂ ਨਾਲ ਉਹ ਫਿਰ ਅਲੱਗ-ਅਲੱਗ ਜਗ੍ਹਾ ਤੇ ਉਹ ਪ੍ਰੂਵ ਕੀਤੀ ਗਈ ਕਿ ਹਾਂ ਕਿ ਇਹ ਸੱਚ ਹੈ, ਤੇ ਉਹ ਹਰ ਜਗ੍ਹਾ ਜਿੱਥੇ ਵੀ ਚੈੱਕ ਕੀਤਾ ਗਿਆ ਉਹ ਸੱਚ ਸਾਬਤ ਹੋਈ
ਜੀ। ਜੀ।
ਉਹ ਖੋਜ ਕੀ ਸੀਗਾ ਕਿ ਜਿਹੜਾ ਤੁਹਾਡਾ ਸਰੀਰ ਦਾ, ਕਿਉਂਕਿ ਸਾਡਾ ਸਰੀਰ ਜਿਹੜਾ ਸਾਰਾ ਸੈੱਲਾਂ ਦਾ ਬਣਿਆ ਹੈ
ਜੀ ਬਿਲਕੁਲ।
ਤੇ ਜਿਹੜਾ ਸੈੱਲ ਹੈ ਸਾਡਾ, ਉਹਦੀ ਸਾਡਾ ਜਿਹੜਾ ਡੀਐਨਏ ਦਾ ਇੱਕ ਪਾਰਟ ਹੈ ਜਿਹਨੂੰ ਕਹਿੰਦੇ ਆ ਕ੍ਰੋਮੋਸੋਮ
ਜੀ,
ਜਿਹੜਾ ਅੱਗੇ ਸੈੱਲ ਦੀਆਂ ਕਾਪੀਆਂ ਬਣਾਉਂਦਾ।
ਤੇ ਜਿਹੜਾ ਕ੍ਰੋਮੋਸੋਮ ਹੈ, ਉਹਦਾ ਇੱਕ ਪਾਰਟ ਹੈ, ਉਹਨੂੰ ਕਹਿੰਦੇ ਟੈਲੋਮੀਅਰ।
ਜੀ।
ਅਗਰ ਇਸ ਨੂੰ ਸਮਝਣਾ ਹੋਏ ਤੇ ਇਸ ਤਰ੍ਹਾਂ, ਜਿਵੇਂ ਤੁਸੀਂ ਬੂਟ ਦਾ ਤਸਮਾ ਆਇਆ ਨਾ, ਤੇ ਉਹਦੇ ਐਂਡ ਦੇ ਉੱਤੇ ਇੱਕ ਪਲਾਸਟਿਕ ਦੀ ਕੈਪ ਲੱਗੀ ਹੁੰਦੀ ਹੈ।
ਜੀ।
ਔਰ ਉਹ ਕੈਪ ਉਸ ਤਸਮੇ ਨੂੰ ਖਰਾਬ ਹੋਣ ਤੋਂ ਬਚਾਉਂਦੀ ਹੈ।
ਜੀ ਬਿਲਕੁਲ।
ਠੀਕ ਹੈ ਜੀ। ਸੋ ਇਸੇ ਤਰ੍ਹਾਂ ਹੀ ਜਿਹੜਾ ਕ੍ਰੋਮੋਸੋਮ ਹੈ, ਉਹਦੇ ਉੱਤੇ ਇੱਕ ਕੈਪ ਲੱਗੀ ਹੁੰਦੀ ਹੈ ਜਿਹੜੀ ਇਹਨੂੰ ਖਰਾਬ ਹੋਣ ਤੋਂ ਬਚਾਉਂਦੀ ਹੈ, ਤੇ ਉਹ ਕੈਪ ਹੀ ਸਭ ਤੋਂ ਮਹੱਤਵਪੂਰਨ ਹੈਗੀ ਹੈ ਕੰਮ ਉਹਦਾ ਕਿ ਤੁਹਾਡਾ ਜਿਹੜਾ ਅਗਲੀ ਕਾਪੀ ਬਣਨੀ ਹੈ, ਉਹਦੀ ਲਾਈਫ ਕਿੰਨੀ ਹੋਵੇਗੀ।
ਜੀ।
ਉਹ ਕੈਪ ਜਿੰਨੀ ਉਹਦੀ ਲੰਬਾਈ ਜ਼ਿਆਦਾ ਹੋਏਗੀ, ਜਿਹੜੀ ਨਵਾਂ ਕ੍ਰੋਮੋਸੋਮ ਬਣੇਗਾ ਉਹਦੀ ਲਾਈਫ, ਉਹ ਓਨਾ ਹੈਲਦੀ ਵੀ ਹੋਏਗਾ ਤੇ ਉਹਦੀ ਲਾਈਫ ਵੀ ਚੰਗੀ ਹੋਏਗੀ।
ਜੀ।
ਹੁਣ ਜਿੰਨੀ ਉਸ ਕ੍ਰੋਮੋਸੋਮ ਦੀ ਲਾਈਫ ਚੰਗੀ ਹੋਏਗੀ, ਓਨਾ ਹੀ ਸੈੱਲ ਸਿਹਤਮੰਦ ਰਹੇਗਾ, ਤੇ ਓਨਾ ਹੀ ਜਿੰਨਾ ਸੈੱਲ ਸਿਹਤਮੰਦ ਰਹਿਣਗੇ, ਓਨਾ ਹੀ ਸਰੀਰ ਸਿਹਤਮੰਦ ਰਹੇਗਾ।
ਜੀ ਬਿਲਕੁਲ।
ਸੋ ਜਿਹੜਾ ਬੁਢਾਪਾ ਆ, ਤੇਜ਼ੀ ਨਾਲ ਜਿਹੜੀਆਂ ਬਿਮਾਰੀਆਂ ਆਉਣੀਆਂ, ਉਹ ਹੈ ਹੀ ਇਹ ਹੈ ਕਿ ਜਿੰਨੀ ਛੇਤੀ ਉਹਦੀ ਉਹ ਜਿਹੜੀ ਕੈਪ ਹੈ, ਟੈਲੋਮੀਅਰ ਜਿਹੜੀ ਹੈ, ਉਹ ਘਸਣ ਡੈ ਪੈਂਦੀ ਹੈ, ਘਟਣ ਡੈ ਪੈਂਦੀ ਹੈ, ਉਨੀ ਤੇਜ਼ੀ ਨਾਲ ਜਿਹੜੇ ਸਾਡੇ ਨਵੇਂ ਸੈੱਲ ਨੇ ਤੇਜ਼ੀ ਨਾਲ ਬੁੱਢੇ ਹੋਣ ਲੱਗ ਪੈਂਦੇ ਨੇ, ਕਮਜ਼ੋਰ ਹੋਣ ਲੱਗ ਪੈਂਦੇ ਨੇ।
ਜੀ।
ਜਿਹਦੇ ਕਰਕੇ ਅਲੱਗ-ਅਲੱਗ ਬਿਮਾਰੀਆਂ ਤੇ ਅਲੱਗ-ਅਲੱਗ ਸਮੱਸਿਆਵਾਂ ਜਿਹੜੀਆਂ ਆ ਕੇ ਜ਼ਿੰਦਗੀ ਛੇਤੀ ਖਤਮ ਹੁੰਦੀ ਹੈ। ਦੋ ਤਰ੍ਹਾਂ ਦੀ ਤੁਹਾਡੀ ਏਜ ਹੈ। ਇੱਕ ਏਜ ਤੁਸੀਂ ਡੇਟ ਆਫ ਬਰਥ ਤੋਂ ਗਿਣਦੇ ਹੋ, ਜਿਹੜੀ ਡਾਕੂਮੈਂਟਸ ਦੇ ਵਿੱਚ, ਸਰਟੀਫਿਕੇਟਾਂ ਦੇ ਵਿੱਚ ਕੰਮ ਦੀ ਹੈਗੀ ਹੈ।
ਜੀ। ਜੀ।
ਅਸਲ ਜ਼ਿੰਦਗੀ 'ਚ ਉਹਦਾ ਕੋਈ ਐਡਾ ਮਹੱਤਵ ਨਹੀਂ ਹੈਗਾ। ਅਸਲ ਜ਼ਿੰਦਗੀ 'ਚ ਤੁਹਾਡਾ ਮਹੱਤਵ ਹੈਗਾ ਆ ਤੁਹਾਡੀ ਅੰਦਰੂਨੀ ਸਿਹਤ ਦਾ, ਜਿਹਨੂੰ ਤੁਹਾਡੀ ਬਾਇਓਲੋਜੀਕਲ ਏਜ ਕਹਿੰਦੇ ਨੇ।
ਜੀ।
ਸੋ ਬਾਇਓਲੋਜੀਕਲ ਏਜ ਕੀ ਹੈਗੀ ਹੈ? ਜਿਵੇਂ ਮੈਂ ਉਦਾਹਰਨ ਵਾਸਤੇ ਲੈ ਰਿਹਾ ਕਿ ਇੱਕ ਗੱਡੀ ਹੈ ਤੁਹਾਡੀ, ਤੇ ਇੱਕ ਤੇ ਉਹਦਾ ਮਾਡਲ ਹੈ ਕਿ ਕਿਹੜੇ ਸਾਲ 'ਚ ਉਹ ਬਣੀ, ਤੇ ਇੱਕ ਉਹਦੀ ਕੰਡੀਸ਼ਨ ਹੈ।
ਜੀ।
ਹੁਣ ਇਹਨਾਂ ਦੋਨਾਂ ਚੀਜ਼ਾਂ 'ਚੋਂ ਮਹੱਤਵਪੂਰਨ ਕੀ ਹੈ, ਮਾਡਲ ਜਾਂ ਕੰਡੀਸ਼ਨ?
ਕੰਡੀਸ਼ਨ।
ਨਿਰਸੰਦੇਹ ਕੰਡੀਸ਼ਨ।
ਜੀ।
ਉਹ ਜਿਹੜੀ ਉਹਦੀ ਕੰਡੀਸ਼ਨ ਹੈ, ਕਿਉਂਕਿ ਇੱਕ ਪੁਰਾਣੀ 10 ਸਾਲ ਪੁਰਾਣੀ ਗੱਡੀ ਵੀ ਵਧੀਆ ਹੋ ਸਕਦੀ ਹੈ ਤੇ ਇੱਕ 6-7 ਮਹੀਨੇ ਪੁਰਾਣੀ ਗੱਡੀ ਵੀ ਕਬਾੜਾ ਹੋ ਸਕਦੀ ਹੈ।
ਜੀ। ਜੀ ਬਿਲਕੁਲ।
ਇਸੇ ਤਰ੍ਹਾਂ ਹੀ ਜਿਹੜੀ ਤੁਹਾਡੀ ਅੰਦਰੂਨੀ ਸਰੀਰ ਦੀ ਕੰਡੀਸ਼ਨ ਹੈ, ਉਹਨੂੰ ਕਿਹਾ ਜਾਂਦਾ ਹੈ ਬਾਇਓਲੋਜੀਕਲ ਏਜ। ਤੁਸੀਂ 60 ਸਾਲ ਦੀ ਉਮਰ 'ਚ ਵੀ ਤੁਸੀਂ 40 ਦੇ ਹੋ ਸਕਦੇ ਹੋ।
ਜੀ।
ਤੇ ਤੁਸੀਂ 40 ਦੇ ਵਿੱਚ ਵੀ 60 ਦੇ ਹੋ ਸਕਦੇ ਹੋ।
ਜੀ ਬਿਲਕੁਲ।
ਹਾਂਜੀ। ਸੋ ਇਹ ਬਾਇਓਲੋਜੀਕਲ ਏਜ ਜਿਹੜੀ ਹੈ, ਉਹ ਨਿਰਭਰ ਕਰਦੀ ਹੈ ਇਸੇ ਟੈਲੋਮੀਅਰ ਦੇ ਉੱਤੇ,
ਜੀ।
ਕਿ ਉਸ ਟੈਲੋਮੀਅਰ ਨੂੰ ਤੁਸੀਂ ਕਿਵੇਂ ਦੀ ਹੈਗੀ, ਉਹਨਾਂ ਦੀ ਕੰਡੀਸ਼ਨ ਕਿਹੋ ਜਿਹੀ ਹੈ, ਓਨਾ ਹੀ ਤੁਹਾਡਾ ਜਿਹੜੀ ਸਿਹਤ ਹੈ ਉਹ ਚੰਗੀ ਜਾਂ ਮਾੜੀ ਰਹਿਣ ਵਾਲੀ ਹੈ, ਉਹਦੇ ਉੱਤੇ ਡਿਪੈਂਡ ਕਰਦੀ ਹੈ। ਇਹ ਸਾਇੰਟੀਫਿਕਲੀ 2009 ਦੇ ਵਿੱਚ ਖੋਜਿਆ ਗਿਆ। ਲੰਮੀ ਖੋਜ ਚੱਲੀ ਸੀ, ਜਿਸ ਤੋਂ ਬਾਅਦ 'ਚ ਪ੍ਰੂਵ ਹੋਇਆ ਤੇ ਫਿਰ ਉਹਨਾਂ ਨੂੰ ਸਨਮਾਨ, ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਨੋਬਲ ਪ੍ਰਾਈਜ਼ ਮਿਲਿਆ ਤਿੰਨਾਂ ਸਾਇੰਟਿਸਟਾਂ ਨੂੰ। ਸੋ ਇਹ ਬੜੀ ਮਹੱਤਵਪੂਰਨ ਖੋਜ ਜਿਹੜੀ ਸਾਹਮਣੇ ਲੈ ਕੇ ਆਏ ਸੀ ਉਹ।
ਸੋ ਜਿਹਨੇ ਬਾਅਦ 'ਚ ਆ ਕੇ ਜ਼ਿੰਦਗੀ ਬਦਲ ਦਿੱਤੀ।
ਜੀ।
ਅੱਗੇ ਫਿਰ ਇਹ ਖੋਜਾਂ ਹੋਣ ਲੱਗ ਪਈਆਂ ਕਿ ਇਸ ਟੈਲੋਮੀਅਰ ਜਿਹੜੀ ਹੈ, ਅਗਰ ਇਹਦੇ ਉੱਤੇ ਹੀ ਸਾਰਾ ਨਿਰਭਰ ਕਰਦਾ, ਤਾਂ ਫਿਰ ਇਹਨੂੰ ਅਸੀਂ ਕਿਵੇਂ ਸਿਹਤਮੰਦ ਰੱਖ ਸਕਦੇ ਹਾਂ, ਕਿਵੇਂ ਉਹਦੀ ਲੰਬਾਈ ਨੂੰ ਮੇਨਟੇਨ ਕਰ ਲਈਏ। ਜੇ ਉਹਦੀ ਲੰਬਾਈ ਮੰਨ ਲਓ ਕਿ ਗਲਤੀ ਨਾਲ ਜੇ ਘਸ ਵੀ ਗਿਆ ਤੇ ਕੀ ਫਿਰ ਅੱਗੇ ਖੋਜਾਂ ਕਿ ਕੀ ਇਹਨੂੰ ਸਹੀ ਕੀਤਾ ਜਾ ਸਕਦਾ, ਲੰਮਾ ਕੀਤਾ ਜਾ ਸਕਦਾ? ਉਹ ਸੰਭਵ ਸਾਬਤ ਹੋਇਆ ਤੇ ਉਹ ਹੋ ਸਕਦਾ ਹੈ। ਇਸ ਕਰਕੇ ਫਿਰ ਹਰ ਇਨਸਾਨ ਦੀ ਅੱਜ ਉਹ ਕਿੰਨੀ ਜ਼ਿੰਦਗੀ ਜੀਏਗਾ, ਕਿੰਨੀਆਂ ਸਮੱਸਿਆਵਾਂ ਦੇ ਵਿੱਚੋਂ ਘਿਰੇਗਾ ਜਾਂ ਨਹੀਂ ਘਿਰੇਗਾ, ਉਹ ਡਿਪੈਂਡ ਕਰਦਾ ਹਰ ਇੱਕ ਇਨਸਾਨ ਦੀ ਪਰਸਨਲ ਦੇ ਉੱਤੇ ਕਿ ਉਹਨੇ ਆਪਣੇ ਸਰੀਰ ਨੂੰ ਸਾਂਭਿਆ ਕਿਵੇਂ ਹੈ।
ਜੀ।
ਹਾਂਜੀ। ਸੋ ਇਹ ਲੰਮੀ ਸਿਹਤਮੰਦ ਜ਼ਿੰਦਗੀ ਜੀਣਾ ਸਾਇੰਟੀਫਿਕਲੀ ਪ੍ਰੂਵ ਹੋ ਚੁੱਕਿਆ ਹੈ ਕਿ ਹਰ ਇਨਸਾਨ ਦੇ ਆਪਣੇ ਹੱਥ 'ਚ ਹੈ ਤੇ ਉਹ ਜੀ ਸਕਦਾ ਹੈ। ਠੀਕ ਹੈ। ਸੋ ਹਰ ਇਨਸਾਨ ਅਗਰ ਆਪਣੇ ਕ੍ਰੋਮੋਸੋਮ ਨੂੰ ਦੇ ਉੱਤੇ ਜਿਹੜਾ ਟੈਲੋਮੀਅਰ ਹੈ ਉਹਨੂੰ ਅਗਰ ਸੰਭਾਲ ਲੈਂਦਾ ਹੈ ਤੇ ਸਿਹਤਮੰਦ ਜ਼ਿੰਦਗੀ ਲੰਮੀ ਜੀ ਸਕਦਾ ਹੈ।
ਸੋ ਦੋਸਤੋ, ਇਹ ਤੋਂ ਪਹਿਲਾਂ ਕਿ ਗੱਲਬਾਤ ਅੱਗੇ ਵਧਾਈਏ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਲਓ। ਕਰ ਲਿਆ? ਆਜੋ ਫਿਰ ਗੱਲਬਾਤ ਅੱਗੇ ਵਧਾਉਂਦੇ ਹਾਂ। ਕਿ ਸਰ ਜੀ, ਅੱਜ ਦੇ ਦੌਰ ਦੇ ਵਿੱਚ ਲੰਮੀ ਅਤੇ ਸਿਹਤਮੰਦ ਜ਼ਿੰਦਗੀ ਜੀਣਾ ਸੰਭਵ ਹੈ?
ਬਿਲਕੁਲ ਸੰਭਵ ਹੈ ਜੀ। ਇਹ ਜਿਵੇਂ ਤੁਹਾਨੂੰ ਦੱਸਿਆ ਕਿ ਜਦੋਂ ਇਹ ਰਿਸਰਚ ਹੋ ਗਈ ਸੀ, ਉਸ ਤੋਂ ਬਾਅਦ ਇੱਕ ਡਾਕਟਰ ਹੈਗੇ ਨੇ, ਉਹਨਾਂ ਦਾ ਨਾਮ ਹੈ ਡਾਕਟਰ ਡੀਨ ਔਰਨਿਸ਼। ਉਹਨਾਂ ਨੇ ਅੱਗੇ 5 ਸਾਲ ਉੱਤੇ ਗਹਿਰੀ ਸਟੱਡੀ ਕੀਤੀ ਤੇ ਉਹਨਾਂ ਨੇ ਇਸ ਚੀਜ਼ ਨੂੰ ਪ੍ਰੂਵ ਕੀਤਾ ਕਿ ਹਰ ਇਨਸਾਨ ਅਗਰ ਚਾਹੇ ਤਾਂ ਆਪਣੀ ਜ਼ਿੰਦਗੀ ਨੂੰ ਬਦਲ ਸਕਦਾ ਹੈ, ਉਹ ਬਿਮਾਰੀਆਂ ਤੋਂ ਮੁਕਤ ਹੋ ਸਕਦਾ ਹੈ ਤੇ ਉਹ ਲੰਮੀ ਸਿਹਤਮੰਦ ਜ਼ਿੰਦਗੀ ਜੀ ਸਕਦਾ ਹੈ। ਸੋ ਜਿਹੜਾ ਸਫਲ ਪਹਿਲਾ ਐਕਸਪੈਰੀਮੈਂਟ ਮੈਂ ਉਹਨਾਂ ਦਾ ਕਹਾਂਗਾ, ਜਿਹੜਾ ਬੜਾ ਲਾਈਮਲਾਈਟ ਦੇ ਵਿੱਚ ਆਇਆ, ਉਹ ਜਦੋਂ ਜਿਹੜੇ ਅਮਰੀਕਾ ਦੇ ਪੂਰਵ ਰਾਸ਼ਟਰਪਤੀ ਨੇ ਬਿਲ ਕਲਿੰਟਨ, ਉਹਨਾਂ ਦੇ ਉੱਤੇ ਜਦੋਂ ਉਹਨਾਂ ਨੇ ਉਹ ਡਾਈਟ ਜੋ ਉਹਨਾਂ ਨੇ ਡਾਕਟਰ ਡੀਨ ਔਰਨੀਸ਼ ਨੇ ਜੋ ਖੋਜ ਚੁੱਕੇ ਸੀ, ਜੋ ਉਹਨਾਂ ਨੇ ਉਹ ਫੋਲੋ ਕੀਤਾ ਤੇ ਫਿਰ ਜਿਹੜੇ ਉਹਨਾਂ ਦੀ ਸਿਹਤ ਦੇ ਵਿੱਚ ਉਲੇਖਨੀय ਸੁਧਾਰ ਹੋਏ। ਸੋ ਉੱਥੋਂ ਇੱਕ ਬੜੀ ਵੱਡੀ ਮੋਟੀਵੇਸ਼ਨ ਪੂਰੀ ਦੁਨੀਆ ਨੂੰ ਮਿਲੀ। ਸਾਨੂੰ ਪਤਾ ਹੋਣਾ ਚਾਹੀਦਾ ਕਿ ਬਿਲ ਕਲਿੰਟਨ ਸਾਹਿਬ ਦੇ ਦੋ ਬਾਈਪਾਸ ਉਸ ਤੋਂ ਪਹਿਲਾਂ ਹੋ ਚੁੱਕੇ ਸੀ। ਹਾਰਟ ਦੀ ਪ੍ਰੋਬਲਮ ਸੀ ਔਰ ਕਾਫੀ ਸਾਰੀਆਂ ਪ੍ਰੋਬਲਮਸ ਹੋ ਚੁੱਕੀਆਂ ਸੀਗੀਆਂ। ਜਦੋਂ ਫਿਰ ਉਹਨਾਂ ਨੇ ਇਸ ਚੀਜ਼ ਦੇ ਵਾਸਤੇ ਆਪਣੀ ਟ੍ਰੀਟਮੈਂਟਸ ਤੇ ਡਾਕਟਰ ਡੀਨ ਔਰਨੀਸ਼ ਨੂੰ ਜਦੋਂ ਚੁਣਿਆ ਤੇ ਉਹਨਾਂ ਦੇ ਡਾਕਟਰ ਡੀਨ ਔਰਨੀਸ਼ ਨੇ ਉਹਨਾਂ ਦੇ ਲਾਈਫ ਸਟਾਈਲ ਦੇ ਵਿੱਚ ਕੁਝ ਚੇਂਜਸ ਕਰਵਾਏ, ਜਿਹਦੇ 'ਚ ਉਹਨਾਂ ਦਾ ਖਾਣ ਪਾਨ ਸੀ, ਉਹਨਾਂ ਦਾ ਆਕਸੀਜਨ ਲੈਵਲ ਸੀ, ਉਹਨਾਂ ਦਾ ਰਹਿਣ ਸਹਿਣ ਸੀ। ਠੀਕ ਹੈ। ਸੋ ਉਹ ਸਾਰਾ ਕੁਝ ਜਦੋਂ ਉਹਨਾਂ ਨੇ ਚੇਂਜ ਕੀਤਾ ਤੇ ਫਿਰ ਉਹਨਾਂ ਦੀ ਸਿਹਤ ਵਿੱਚ ਜੋ ਸੁਧਾਰ ਹੋਏ, ਠੀਕ ਹੈ। ਮੈਂ ਇੱਕ ਇੰਟਰਵਿਊ ਉਹਨਾਂ ਦੀ ਬੜੀ ਮਸ਼ਹੂਰ ਹੈ, ਅੱਜ ਵੀ YouTube ਤੇ ਤੁਹਾਨੂੰ ਵੀ ਮਿਲ ਜਾਏਗੀ, ਤੁਸੀਂ ਜ਼ਰੂਰ ਉਹਨੂੰ ਸੁਣੋ। 2018 'ਚ ਸ਼ਾਇਦ CNN channel ਦੇ ਉੱਤੇ ਉਹਨਾਂ ਨੇ ਦਿੱਤੀ ਸੀ, ਜਿਹਦੇ 'ਚ ਉਹਨਾਂ ਨੂੰ ਸਵਾਲ ਕੀਤਾ ਗਿਆ ਸੀ ਕਿ ਤੁਹਾਡੀ ਹੁਣ ਜਦੋਂ ਤੁਸੀਂ ਫੋਲੋ ਕੀਤਾ ਤੇ ਤੁਹਾਡੀ ਸਿਹਤ ਵਿੱਚ ਕੀ ਉਲੇਖਨੀय ਫਾਇਦੇ ਹੋਏ ਨੇ, ਤੇ ਬਿਲ ਕਲਿੰਟਨ ਨੇ ਕਿਹਾ ਸੀਗਾ ਕਿ ਅੱਜ ਇੰਨੇ ਸਾਲਾਂ ਬਾਅਦ, ਸ਼ਾਇਦ 2009 ਦੇ ਵਿੱਚ ਉਹਨਾਂ ਨੇ ਚੇਂਜ ਕੀਤਾ ਸੀਗਾ, 9-10 ਦੇ ਵਿੱਚ ਹੀ, ਤੇ ਉਸ ਤੋਂ ਬਾਅਦ 18 ਦੇ ਵਿੱਚ ਇੰਟਰਵਿਊ ਸੀਗੀ ਤੇ ਉਹਨਾਂ ਨੇ ਕਿਹਾ ਸੀਗਾ ਕਿ ਇਸ ਵੇਲੇ ਮੇਰੀ ਜਿਹੜੀ ਐਨਰਜੀ ਲੈਵਲ ਹੈ, ਉਹ ਹੈ ਜਿੰਨਾ ਕਾਲਜ ਟਾਈਮ ਤੇ ਹੁੰਦਾ ਸੀ ਤੇ ਮੇਰਾ ਬਾਡੀ weight ਵੀ ਹੁਣ ਉਹ ਹੈ ਜੋ ਕਾਲਜ ਟਾਈਮ ਤੇ ਹੁੰਦਾ ਸੀ।
ਜੀ। ਜੀ।
ਸੋ ਇਹ ਸ਼ਬਦ ਇਸ ਏਜ ਦੇ ਵਿੱਚ ਜਾ ਕੇ ਆਣਾ ਜਿਹੜਾ, ਇਹ ਬੜੇ ਲੋਕਾਂ ਨੂੰ ਮੋਟੀਵੇਸ਼ਨ ਮਿਲਿਆ। ਸੋ ਇਹ ਨਿਰਸੰਦੇਹ ਮੈਂ ਵੀ ਜਦੋਂ ਇਸ ਚੀਜ਼ ਨੂੰ ਜਾਣਿਆ ਸੀਗਾ ਤੇ ਫਿਰ ਅਸੀਂ ਵੀ ਫੋਲੋ ਕਰਨਾ, ਹਾਲਾਂਕਿ ਮੈਂ ਥੋੜਾ ਪਹਿਲਾਂ ਕਰ ਚੁੱਕਿਆ ਸੀ ਫੋਲੋ, ਲੇਕਿਨ ਪ੍ਰੋਪਰਲੀ ਨਹੀਂ ਸੀ ਕਰ ਰਿਹਾ। ਇਹਨਾਂ ਚੀਜ਼ਾਂ ਨੇ ਫਿਰ ਹੋਰ ਬਲ ਦਿੱਤਾ ਕਿ ਨਹੀਂ, ਕਰਨਾ ਚਾਹੀਦਾ।
ਜੀ।
ਸੋ ਮੋਟੀਵੇਸ਼ਨ ਹੋਰ ਮਿਲਿਆ ਤੇ ਅਸੀਂ ਹੋਰ ਢੰਗ ਨਾਲ ਇਹਨੂੰ ਫੋਲੋ ਕਰਨਾ ਸ਼ੁਰੂ ਕੀਤਾ ਤੇ ਉਹਦਾ ਨਤੀਜਾ ਸਾਡੇ ਵੀ ਸਾਹਮਣੇ ਹੈ।
ਜੀ।
ਠੀਕ ਹੈ। ਸੋ ਹਰ ਇਨਸਾਨ ਲੰਮੀ ਸਿਹਤਮੰਦ ਜ਼ਿੰਦਗੀ ਜੀ ਸਕਦਾ ਹੈ, ਇਸ ਵਿੱਚ ਕੋਈ ਸ਼ੱਕ ਨਹੀਂ ਹੈਗਾ।
ਜੀ। ਸੋ ਸਰ ਜੀ, ਲੰਮੀ ਅਤੇ ਸਿਹਤਮੰਦ ਜ਼ਿੰਦਗੀ ਜੀਣ ਵਾਸਤੇ ਕਰਨਾ ਕੀ ਪਏਗਾ, ਇਹਦੇ ਬਾਰੇ ਸਾਡੇ ਦੋਸਤਾਂ ਨੂੰ ਵਿਸਤਾਰ ਨਾਲ ਸਮਝਾਓ।
ਦੇਖੋ ਜੀ, ਉਸ ਰਿਸਰਚ ਦੇ ਵਿੱਚ ਉਹਨਾਂ ਜਿਹੜਾ ਫਿਰ ਅੱਗੇ ਰਾਜ਼ ਖੋਲ੍ਹੇ ਸੀ, ਬਾਅਦ 'ਚ ਵੀ ਜਿਹੜੀਆਂ ਹੋਈਆਂ, ਜਿਹੜੇ ਸੀਕ੍ਰੇਟ ਖੁੱਲ੍ਹਦੇ ਗਏ ਕਿ ਇਹ ਟੈਲੋਮੀਅਰ ਦੀ ਲੰਬਾਈ ਮੇਨਟੇਨ ਰੱਖਣ ਵਾਸਤੇ ਜਾਂ ਇਹਨੂੰ ਜੇ ਘਸ ਜ਼ਿਆਦਾ ਚੁੱਕੀ ਤੇ ਇਹਨੂੰ ਵਧਾਉਣ ਵਾਸਤੇ ਕੀ ਕੀਤਾ ਜਾ ਸਕਦਾ ਹੈ, ਕੀ ਕੀ ਕਦਮ ਉਠਾਉਣੇ ਪੈਣਗੇ।
ਜੀ।
ਸੋ ਉਹ ਸਾਰੇ ਉਹ ਕਦਮ ਨੇ ਜਿਹੜੇ ਮੈਂ ਅਕਸਰ ਪਹਿਲੇ ਪੁਰਾਣੇ ਵੀਡੀਓ 'ਚ ਵੀ ਮੈਂ ਦੱਸਦਾ ਰਹਿੰਦਾ
ਜੀ।
ਕਿ ਸਾਡੇ ਲਾਈਫ ਸਟਾਈਲ ਦੇ ਵਿੱਚ ਜਿਹੜੀਆਂ, ਇੱਕ ਤਾਂ ਹੈਗਾ ਕਿ ਆਪਣੇ ਵਜ਼ਨ ਨੂੰ ਕੰਟਰੋਲ ਰੱਖਣਾ, ਆਪਣਾ ਫੈਟ weight ਨਹੀਂ ਵਧਣ ਦੇਣਾ, ਆਈਡੀਅਲ weight ਦੇ ਵਿੱਚ ਰਹਿਣਾ, ਜਿਹਦੇ ਸਾਡਾ ਮਸਲ weight ਸਹੀ ਹੋਵੇ ਔਰ ਫੈਟ weight control 'ਚ ਰਹੇ।
ਜੀ।
ਹਾਂਜੀ, ਤਾਂ ਵਜ਼ਨ ਜਿਹੜਾ ਉਹ ਬੜਾ ਇੰਪੋਰਟੈਂਟ ਹੈ। ਦੂਸਰਾ ਤੁਹਾਡਾ ਸਟ੍ਰੈਸ ਲੈਵਲ ਜਿਹੜਾ ਉਹਨੂੰ ਮੈਨੇਜ ਕਰਨਾ, ਕਿ ਜਿਹੜੀ ਫਾਲਤੂ ਦੀ ਟੈਨਸ਼ਨ ਲੈ ਲੈ ਕੇ ਅੱਜ ਅਸੀਂ, ਠੀਕ ਹੈ, ਉਹ ਇੱਕ ਔਰਾ ਹੀ ਬਣਾ ਲਿਆ ਅਸੀਂ ਜੀ ਟੈਨਸ਼ਨ ਵਾਲਾ, ਜਿਹਨੂੰ ਦੇਖੋ ਵੀ ਕਹਿੰਦਾ ਕਿ ਬੜੀ ਸਟ੍ਰੈਸ ਹੈ, ਬੜੀ ਟੈਨਸ਼ਨ ਹੈ।
ਜੀ। ਜੀ।
ਸਮਝ ਨਹੀਂ ਆਉਂਦੀ ਕਿ ਦੋ ਹੀ ਤਰ੍ਹਾਂ ਦੇ ਕੰਮ ਹੋ ਸਕਦੇ ਨੇ, ਇੱਕ ਤੁਹਾਡੇ ਵੱਸ ਦੇ ਨੇ, ਇੱਕ ਨਹੀਂ ਵੱਸ ਦੇ।
ਜੀ।
ਤੇ ਜਿਹੜੇ ਵੱਸ ਦੇ ਉਹ ਚੰਗੀ ਤਰ੍ਹਾਂ ਕਰੋ, ਜਿਹੜੇ ਨਹੀਂ ਵੱਸ ਦੇ ਉਹਨਾਂ ਨੂੰ ਰੱਬ ਤੇ ਛੱਡ ਦਿਓ।
ਜੀ ਬਿਲਕੁਲ।
ਤੇ ਫਿਰ ਟੈਨਸ਼ਨ ਲੈ ਕੇ ਮਿਲੇਗਾ ਕੀ? ਹਾਂਜੀ, ਔਰ ਕਿੰਨੀ ਵਧੀਆ ਗੱਲ ਸਾਡੇ ਪੁਰਾਣੇ ਬਜ਼ੁਰਗ ਕਹਿ ਚੁੱਕੇ ਨੇ, ਚਿੰਤਾ ਚਿਤਾ ਬਰਾਬਰ।
ਜੀ।
ਤੇ ਫਿਰ ਚਿੰਤਾ ਕਿਉਂ ਕਰਨੀ? ਸੋ ਜਿਹੜੇ ਕੰਮ ਤੁਸੀਂ ਕਰ ਸਕਦੇ ਹੋ ਵਧੀਆ ਤਰੀਕੇ ਨਾਲ ਕਰੋ ਤੇ ਸਟ੍ਰੈਸ ਨੂੰ ਮੈਨੇਜ ਕਰੋ। ਸਟ੍ਰੈਸ ਇੱਕ ਵੱਡਾ ਕਾਰਨ ਹੈ ਉਹਦਾ, ਉਸ ਨੂੰ ਮੈਨੇਜ ਰੱਖਣਾ। ਐਕਸਰਸਾਈਜ਼ ਨਾ ਕਰਨਾ ਇੱਕ ਵੱਡਾ ਕਾਰਨ ਹੈ ਤੁਹਾਡੇ ਟੈਲੋਮੀਅਰ ਦੇ ਘਸਣ ਦਾ।
ਜੀ।
ਠੀਕ ਹੈ। ਸੋ ਜ਼ਿੰਦਗੀ ਨੂੰ ਰਵਾਂ ਰੱਖੋ, ਐਕਸਰਸਾਈਜ਼ ਰੋਜ਼ ਕਰੋ, ਕਿਉਂਕਿ ਸਰੀਰ ਚੱਲਣ ਵਾਸਤੇ ਰੱਬ ਨੇ ਬਣਾਇਆ ਸੀ। ਅਗਲਾ, ਖਾਣ ਪਾਣ ਬਹੁਤ ਜ਼ਿਆਦਾ ਇੰਪੋਰਟੈਂਟ ਹੈ।
ਜੀ।
ਇਹ ਦੇਖਿਆ ਗਿਆ ਕਿ ਜਿਹੜੇ ਲੋਕ ਜੰਕ ਫੂਡ ਖਾਂਦੇ ਨੇ ਔਰ ਜਿਹੜਾ ਜ਼ਿਆਦਾ ਕੈਲਰੀ ਬੇਸ ਖਾਣਾ ਖਾਂਦੇ ਨੇ, ਮਿੱਠਾ ਜ਼ਿਆਦਾ ਖਾਂਦੇ ਨੇ, ਉਹਨਾਂ ਦੇ ਟੈਲੋਮੀਅਰ ਬਹੁਤ ਫਾਸਟਲੀ ਘਸਦੇ ਨੇ ਜਾਂਦੇ ਨੇ। ਤੇ ਜਿਹੜੇ ਲਾਈਵ ਫੂਡ ਖਾਂਦੇ ਨੇ, ਠੀਕ ਹੈ, ਕੁਦਰਤੀ ਖਾਣਾ ਜਿਹੜਾ ਨੈਚੁਰਲ ਫੂਡ ਹੈਗਾ ਉਹਨੂੰ ਖਾਂਦੇ ਨੇ, ਖਾਸ ਕਰਕੇ ਜਿਹੜਾ ਵੈਜੀਟੇਰੀਅਨ ਫੂਡ ਹੈ, ਪਲਾਂਟ ਬੇਸਡ ਫੂਡ ਜਿਹੜੇ ਖਾਂਦੇ ਨੇ, ਉਹਨਾਂ ਦੇ ਟੈਲੋਮੀਅਰ ਲੰਬੇ ਸਮੇਂ ਤੱਕ ਵਧੀਆ ਰਹਿੰਦੇ ਨੇ।
ਜੀ।
ਆਕਸੀਜਨ ਉੱਤੇ ਬੜਾ ਵੱਡਾ ਰੋਲ ਨਿਭਾਉਂਦੀ ਹੈ, ਠੀਕ ਹੈ। ਵਾਤਾਵਰਨ ਦਾ ਪੋਲੂਸ਼ਨ ਜਿਹੜਾ ਹੈ ਉਹ ਦੇਖੋ, ਇਨਸਾਨ ਜਿੱਥੇ ਹੈਗਾ ਉੱਥੇ ਹੀ ਪੋਲੂਸ਼ਨ ਹੈਗਾ, ਜਿੱਥੇ ਇਨਸਾਨ ਨਹੀਂ ਉੱਥੇ ਤੇ ਪੋਲੂਸ਼ਨ ਹੈ ਹੀ ਨਹੀਂ।
ਜੀ।
ਤੇ ਕ੍ਰੀਏਟ ਅਸੀਂ ਆਪ ਹੀ ਕਰ ਰਹੇ ਹਾਂ, ਤੇ ਇਸ ਪੋਲੂਸ਼ਨ ਨੂੰ ਕੰਟਰੋਲ ਕਰੀਏ, ਹਵਾ ਦੇ ਵਿੱਚੋਂ ਸਾਨੂੰ ਸ਼ੁੱਧ ਆਕਸੀਜਨ ਮਿਲੇ, ਉਹਦੀ ਜਗ੍ਹਾ ਕੁਝ ਹੋਰ ਦੂਜੀਆਂ ਚੀਜ਼ਾਂ ਨਾ ਮਿਲਣ, ਆਪਣੇ ਆਪਣੇ ਘਰਾਂ 'ਚ ਇਹਨਾਂ ਨੂੰ ਮੈਨੇਜ ਕਰ ਲਈਏ, ਤੇ ਇਹ ਵੀ ਇੱਕ ਵੱਡਾ ਰੋਲ ਨਿਭਾਉਂਦਾ ਇਹਦੇ ਵਿੱਚ।
ਸੋ ਜਿਹੜੇ ਲੋਕ ਸ਼ਰਾਬ ਜਾਂ ਸਿਗਰਟ ਪੀਂਦੇ ਨੇ, ਉਹਨਾਂ ਦੇ ਟੈਲੋਮੀਅਰ ਤੇ ਬੁਰਾ ਅਸਰ ਜਾਂਦਾ। ਸੋ ਐਸੀਆਂ ਚੀਜ਼ਾਂ ਤੋਂ ਦੂਰ ਰਹੀਏ।
ਜੀ।
ਸੋ ਇਹ ਕੁਝ ਸਟੈਪ ਨੇ ਜਿਨ੍ਹਾਂ ਨੂੰ ਉਠਾ ਕੇ ਗੱਲ ਆ ਜਾਂਦੀ ਹੈ ਫਿਰ ਉਹੀ 6 ਕਦਮ ਜਿਹੜੇ ਚੁੱਕਣੇ ਹੁੰਦੇ ਨੇ ਫਿਟਨੈਸ ਵਾਸਤੇ, ਉਹੀ ਆ ਕੇ ਇੱਥੇ ਵੀ ਸਾਹਮਣੇ ਆ ਰਹੇ ਨੇ।
ਜੀ।
ਠੀਕ ਹੈ ਜੀ, ਕਿ ਆਪਣਾ ਜਿਹੜਾ ਖਾਣਾ ਪੀਣਾ ਉਹ ਸਹੀ ਕਰੋ, ਆਪਣੀ ਆਕਸੀਜਨ ਨੂੰ ਸਹੀ ਕਰੋ, ਸਟ੍ਰੈਸ ਦਾ ਮੈਨੇਜ ਕਰੋ, ਐਕਸਰਸਾਈਜ਼ ਕਰੋ, ਠੀਕ ਹੈ ਜੀ, ਸਨ ਬਾਥ, ਵਿਟਾਮਿਨ ਡੀ ਦਾ ਧਿਆਨ ਰੱਖੋ, ਕੁਦਰਤ ਨਾਲ ਜੁੜੋ, ਠੀਕ ਹੈ ਜੀ, ਤੇ ਕੁਦਰਤ ਵਿੱਚ ਹਰੇ ਭਰੇ ਬੂਟਿਆਂ ਦੇ ਵਿੱਚ ਕੋਈ ਸਮਾਂ ਬਿਤਾਓ।
ਜੀ।
ਠੀਕ ਹੈ, ਇਹ ਸਾਰਾ ਸੋ ਜਿਹੜਾ ਜੁੜਾਵ ਹੈ ਉਹੀ ਜਿਹੜਾ ਬੇਸ ਹੈਗੇ ਨੇ। ਮੈਂ ਅਕਸਰ ਬਾਰ-ਬਾਰ ਇਹ ਰਿਪੀਟ ਕਰਦਾ ਰਹਿੰਦਾ ਹਾਂ ਔਰ ਕਰਦਾ ਰਵਾਂਗਾ ਅੱਗੇ ਵੀ ਕਿ ਅਸੀਂ ਇਹ ਚੀਜ਼ਾਂ ਜੀਣੀਆਂ ਜੰਗਲ ਦੇ ਜੀਵਾਂ ਤੋਂ ਸਿੱਖ ਲਈਏ।
ਜੀ।
ਉਹਨਾਂ ਨੇ ਆਪਣੇ ਖਾਣੇ ਦੇ ਨਾਲ ਕਦੇ ਐਕਸਪੈਰੀਮੈਂਟ ਨਹੀਂ ਕੀਤਾ, ਆਪਣੇ ਲਾਈਫ ਸਟਾਈਲ ਨਾਲ ਕਦੇ ਐਕਸਪੈਰੀਮੈਂਟ ਨਹੀਂ ਕੀਤਾ।
ਜੀ ਬਿਲਕੁਲ।
ਠੀਕ ਹੈ, ਇਸ ਕਰਕੇ ਅੱਜ ਵੀ ਉਹ ਉਨੀ ਸਿਹਤਮੰਦ ਜ਼ਿੰਦਗੀ ਜੀਂਦੇ ਨੇ ਜਿੰਨੇ ਸਦੀਆਂ ਪਹਿਲਾਂ। ਸੋ ਜੇ ਅਸੀਂ ਸਮਝਦਾਰ ਹਾਂ, ਠੀਕ ਹੈ, ਐਡਵਾਂਸ ਹੋ ਰਹੇ ਹਾਂ, ਲੇਕਿਨ ਅਸੀਂ ਉਸ ਐਡਵਾਂਸ ਜਿਹੜਾ ਹੋਣਾ ਹੈ ਉਹਦੇ 'ਚ ਇਹਨਾਂ ਚੀਜ਼ਾਂ ਨੂੰ ਕੁਦਰਤ ਦੇ ਨਾਲ ਜਿਹੜਾ ਜੁੜਾਓ ਉਹਨਾਂ ਨਾਲ ਚੱਲੀਏ। ਬਾਡੀ ਦਾ ਬੇਸ ਇਹੀ ਹੈ, ਚੰਗਾ ਖਾਣਾ, ਗਲਤ ਖਾਣਾ ਇਹਨੂੰ ਖਰਾਬ ਕਰੇਗਾ, ਚੰਗੀ ਆਕਸੀਜਨ ਜੀਣ ਦਾ ਆਧਾਰ ਹੈ।
ਜੀ।
ਠੀਕ ਹੈ ਜੀ, ਚੰਗਾ ਪਾਣੀ, ਠੀਕ ਹੈ, ਚੰਗੀ ਸੋਚ, ਠੀਕ ਹੈ, ਔਰ ਚੰਗੀ ਐਕਸਰਸਾਈਜ਼।
ਜੀ ਬਿਲਕੁਲ।
ਮਿਹਨਤ ਦੇ ਕੰਮ ਅਸੀਂ ਛੱਡ ਚੁੱਕੇ ਹਾਂ, ਅੱਜ ਅਸੀਂ ਸਾਰੇ ਮਿਹਨਤ ਦੇ ਕੰਮ ਮਸ਼ੀਨਾਂ ਕੋਲ ਲੈਂਦੇ ਹਾਂ ਤੇ ਫਿਰ ਵੀ ਹੁਣ ਐਕਸਰਸਾਈਜ਼ ਜ਼ਰੂਰੀ ਹੋ ਚੁੱਕੀ ਹੈ। ਸੋ ਇਹੀ ਚੀਜ਼ਾਂ ਨੇ ਜਿਹੜੀਆਂ ਲਾਈਫ ਸਟਾਈਲ ਨੂੰ ਬਦਲ ਦਿੰਦੀਆਂ ਨੇ ਤੇ ਤੁਹਾਡਾ ਜਿਹੜਾ ਟੈਲੋਮੀਅਰ ਦੀ ਲੰਬਾਈ ਜਿਹੜੀ ਹੈ ਫਿਰ ਤੋਂ ਮੇਨਟੇਨ ਹੁੰਦੀ ਹੈ ਤੇ ਹਰ ਇਨਸਾਨ ਇਹਨੂੰ ਬਦਲ ਸਕਦਾ ਜੇ ਆਪਣੇ ਲਾਈਫ ਸਟਾਈਲ ਵਿੱਚ ਇਹ ਤਬਦੀਲੀਆਂ ਕਰਕੇ ਅਗਰ ਕਰ ਲੈਂਦਾ ਤੇ ਉਹਦਾ ਟੈਲੋਮੀਅਰ ਜਿਹੜਾ ਉਹਦੀ ਫਿਰ ਤੋਂ ਰਿਪੇਅਰਿੰਗ ਹੋਣ ਲੱਗ ਪੈਂਦੀ ਹੈ, ਰਿਪੇਅਰੇਬਲ ਹੈ ਤੇ ਉਹ ਲੰਮੀ ਸਿਹਤਮੰਦ ਜ਼ਿੰਦਗੀ ਜੀ ਸਕਦਾ ਹੈ। ਹਾਂ, ਅਮਰ ਨਹੀਂ ਹੈ ਇਨਸਾਨ, ਮਰਨਾ ਤਾਂ ਹੈਗਾ, ਲੇਕਿਨ ਕੁਦਰਤ ਨੇ ਇੱਕ ਏਜ ਸਾਡੀ ਡਿਸਾਈਡ ਕੀਤੀ ਹੈ।
ਜੀ।
ਠੀਕ ਹੈ ਜੀ, ਜੇ ਗਾਹੇ ਬਗਾਹੇ ਸਾਨੂੰ ਪੇਰੈਂਟਸ ਤੋਂ ਮਾੜੇ ਜੀਨਸ ਮਿਲ ਵੀ ਗਏ ਨੇ ਤੇ ਹਰ ਇਨਸਾਨ ਨੂੰ ਆਪਣੀ ਲਾਈਫ ਸਟਾਈਲ ਨੂੰ ਸੁਧਾਰ ਕੇ ਉਹਨੂੰ ਸਹੀ ਕਰਨ ਦੀ ਕਪੈਸਿਟੀ ਰੱਬ ਨੇ ਦਿੱਤੀ ਹੋਈ ਹੈ।
ਜੀ।
ਠੀਕ ਹੈ ਜੀ, ਸੋ ਐਸਾ ਇਹ ਸਾਰਾ ਹੁਣ ਸਾਇੰਟੀਫਿਕਲੀ ਵੀ ਪ੍ਰੂਵ ਹੈ। ਸੋ ਕਰਕੇ ਇਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਤੇ ਆਪਣੀ ਇੱਕ ਲੰਮੀ ਸਿਹਤਮੰਦ ਜ਼ਿੰਦਗੀ ਜੀਏ, ਇਹ ਕੋਈ ਮੁਸ਼ਕਲ ਕੰਮ ਨਹੀਂ ਹੈਗਾ।
ਜੀ। ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸੋ ਦੋਸਤੋ, ਲੰਮੀ ਅਤੇ ਸਿਹਤਮੰਦ ਜ਼ਿੰਦਗੀ ਹਰ ਕੋਈ ਜਿਉਣਾ ਚਾਹੁੰਦਾ ਹੈ, ਪਰ ਉਹਦੇ ਵਾਸਤੇ ਕੁਝ ਵੱਖਰਾ ਕਰਨਾ ਵੀ ਪੈਂਦਾ ਹੈ। ਅੱਜ ਤੁਸੀਂ ਜਾਣ ਚੁੱਕੇ ਹੋ ਲੰਮੀ ਅਤੇ ਸਿਹਤਮੰਦ ਜ਼ਿੰਦਗੀ ਜੀਣ ਵਾਸਤੇ ਸਾਇੰਸ ਕੀ ਕੁਝ ਖੋਜ ਚੁੱਕੀ ਹੈ। ਲੰਮੀ ਅਤੇ ਸਿਹਤਮੰਦ ਜ਼ਿੰਦਗੀ ਜੀਣਾ ਸੰਭਵ ਹੈ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਬਣੇ ਰਹੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।